ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਆਪਾਂ ਤੁਹਾਨੂੰ ਲੈ ਕੇ ਜਾਂਦੇ ਹਾਂ ਕੈਲਗਰੀ ਦੇ ਮੇਲੇ ਤੇ ਤੇ ਦਿਖਾਉਣੇ ਆ ਇੱਥੋਂ ਦੀਆਂ ਖੂਬ ਰੌਣਕਾਂ। ਇਹਨੂੰ ਕੈਲਗਰੀ ਦਾ ਮੇਲਾ ਤੇ ਇੱਥੋਂ ਦੇ ਵਸਨੀਕ ਆ ਜਿਹੜੇ ਉਹ ਸਟੈਂਪੀਡ ਕਹਿ ਦਿੰਦੇ ਆ। ਇਹ ਆਪਣੇ ਜਿਵੇਂ ਪਿੰਡਾਂ ਦੇ ਵਿੱਚ ਜਾਂ ਆਪਣੇ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਮੇਲੇ ਲੱਗਦੇ ਆ, ਉਸ ਤਰੀਕੇ ਦਾ ਇੱਕ ਮੇਲਾ ਹੁੰਦਾ। ਵੱਖ ਵੱਖ ਰੰਗ ਆ ਜਿਹੜੇ ਉਹ ਤੁਹਾਨੂੰ ਦੇਖਣ ਨੂੰ ਮਿਲਦੇ ਆ। ਹਾਂਜੀ, ਇੱਥੇ ਵੱਖ ਵੱਖ ਤਰ੍ਹਾਂ ਦੀਆਂ ਰਾਈਡਾਂ ਹੁੰਦੀਆਂ, ਜਿਨ੍ਹਾਂ ਨੂੰ ਆਪਾਂ ਝੂਲੇ ਕਹਿ ਦਿੰਦੇ ਹਾਂ ਪੰਜਾਬੀ ਦੇ ਵਿੱਚ। ਅਤੇ ਇਹ ਰਾਈਡਾਂ ਦੇ ਉੱਪਰ ਆਪਾਂ ਨੂੰ ਉੱਥੋਂ ਟਿਕਟਾਂ ਵਗੈਰਾ ਮਿਲ ਜਾਂਦੀਆਂ ਅਤੇ ਉਹ ਟਿਕਟਾਂ ਇੱਥੇ ਦੇ ਕੇ ਅਤੇ ਆਪਾਂ ਇਹ ਰਾਈਡਾਂ ਜਿਹੜੀਆਂ ਲੈ ਸਕਦੇ ਹਾਂ।
Every time you
ਰਾਈਡਾਂ ਦੇ ਉੱਪਰੋਂ ਆਪਾਂ ਨੂੰ ਪੂਰਾ ਜਿਹੜਾ ਸਟੈਂਪੀਡ ਦਾ ਨਜ਼ਾਰਾ ਉਹ ਦੇਖਣ ਨੂੰ ਮਿਲਦਾ।
I see how it is.
ਜਿਹੜਾ ਲੈ ਸਕਦੇ ਹਾਂ। ਬਹੁਤ ਸਾਰੀਆਂ ਖਤਰਨਾਕ ਰਾਈਡਾਂ ਜਿਹੜੀਆਂ ਤੁਸੀਂ ਇੱਥੇ ਦੇਖ ਸਕਦੇ ਆ ਤੇ ਉਹਦਾ ਆਨੰਦ ਲੈ ਸਕਦੇ ਆ। ਵੈਸੇ ਤਾਂ ਜਿਹੜੀਆਂ ਇਹ ਰਾਈਡਾਂ ਜ਼ਿਆਦਾਤਰ ਟੋਰਾਂਟੋ ਦੇ ਵਿੱਚ ਦੇਖਣ ਨੂੰ ਮਿਲਦੀਆਂ, ਪਰ ਇਸ ਵਾਰ ਕੈਲਗਰੀ ਦੇ ਮੇਲੇ ਦੇ ਉੱਪਰ ਵੀ ਇਹ ਕਾਫੀ ਖਤਰਨਾਕ ਰਾਈਡਾਂ ਜਿਹੜੀਆਂ
ਉਹ ਵੇਖ ਤੇ ਕਰਦਾ ਕੰਮ ਉਹਨਾਂ ਨੇ।
ਤੇ ਇਸਦਾ ਬਹੁਤ ਸਾਰੇ ਲੋਕਾਂ ਨੇ ਆਨੰਦ ਮਾਣਿਆ। ਇਹਨਾਂ ਰਾਈਡਾਂ ਦੇ ਵਿੱਚੋਂ ਸਭ ਤੋਂ ਖਤਰਨਾਕ ਰਾਈਡ ਮੈਨੂੰ ਇਹ ਵਾਲੀ ਲੱਗੀ। ਬਹੁਤ ਜ਼ਿਆਦਾ ਉਚਾਈ ਤੇ ਸੀ ਤੇ ਦੇਖਣ ਨੂੰ ਹੀ ਡਰ ਲੱਗਦਾ ਸੀਗਾ। ਲੈ ਸਕਦੇ ਹਾਂ। ਇਸ ਤਰ੍ਹਾਂ ਦੇ ਮੇਲੇ ਦੇ ਵਿੱਚ ਬਹੁਤ ਸਾਰੀਆਂ।
ਛੋਟੀਆਂ ਛੋਟੀਆਂ ਦੁਕਾਨਾਂ ਦਾ ਆਨੰਦ ਮਾਣ ਸਕੋਗੇ, ਜਿੱਥੇ ਖਾਣ ਪੀਣ ਵਾਲੀਆਂ ਤੇ ਕੁਛ ਗੇਮਾਂ, ਅਲੱਗ-ਅਲੱਗ ਤਰ੍ਹਾਂ ਦੇ ਈਵੈਂਟ ਛੋਟੇ ਛੋਟੇ ਇਹਨਾਂ ਨੇ ਔਰਗੇਨਾਈਜ਼ ਕੀਤੇ ਹੁੰਦੇ ਆ। ਤੁਸੀਂ ਇਸ ਮੇਲੇ ਵਿੱਚ ਵਧੀਆ ਤਰੀਕੇ ਨਾਲ ਇਹਨਾਂ ਦਾ ਆਨੰਦ ਮਾਣੋਗੇ ਤੇ ਐਂ ਲੱਗਦਾ ਕਿ ਜਿਵੇਂ ਤੁਸੀਂ ਪੰਜਾਬ ਦੇ ਵਿੱਚ ਹੀ ਕਿਸੇ ਜਗ੍ਹਾ ਦੇ ਉੱਪਰ ਤੁਰੇ ਫਿਰਦੇ ਹੋ।
ਇੱਥੇ ਆ ਮੱਝਾਂ ਗਾਵਾਂ ਦੀ ਜਾਣਕਾਰੀ।
ਮੇਲੇ ਦੇ ਵਿੱਚ ਤੁਸੀਂ ਫ੍ਰੀ ਦੇ ਵਿੱਚ ਪਾਣੀ ਵਾਲੀਆਂ ਬੋਤਲਾਂ ਜਿਹੜੀਆਂ ਉਹ ਭਰ ਸਕਦੇ ਆ ਲਾਈਨ ਦੇ ਵਿੱਚ ਲਾ ਕੇ। ਇੱਥੇ ਤੁਸੀਂ ਵੱਖ-ਵੱਖ ਤਰ੍ਹਾਂ ਦੇ ਜਾਨਵਰ ਵੀ ਇਸ ਤਰੀਕੇ ਨਾਲ ਦੇਖ ਸਕਦੇ ਆ। ਇਹਨਾਂ ਨੇ ਛੋਟੇ ਛੋਟੇ ਪੋਟ ਲਾ ਕੇ ਅਲੱਗ-ਅਲੱਗ ਤਰ੍ਹਾਂ ਦੇ ਜਾਨਵਰ, ਭੇਡਾਂ, ਬੱਕਰੀਆਂ, ਸੂਰ, ਬਹੁਤ ਸਾਰੇ ਜਾਨਵਰ ਆ ਜਿਹੜੇ ਉਹ ਆ ਬੱਕਰੀਆਂ। ਮੇਲੇ ਦੀ ਜਿਹੜੀ ਸਭ ਤੋਂ ਜ਼ਿਆਦਾ ਖੂਬਸੂਰਤੀ ਆ, ਉਹ ਇਹਨਾਂ ਦੇ ਪੁਰਾਣੇ ਕਲਚਰ ਦੀ ਆ। ਇੱਥੇ ਤੁਸੀਂ ਇਹਨਾਂ ਦਾ ਪੁਰਾਣਾ ਕਲਚਰ ਆ ਜਿਹੜਾ ਉਹ ਦੇਖ ਸਕਦੇ ਆ। ਇਹ ਆਪਣੇ ਪੁਰਾਣੇ ਕਲਚਰ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ।
ਇਸ ਤਰੀਕੇ ਦੇ ਨਾਲ ਇਹ ਦਿਖਾਉਣਗੇ ਤੁਹਾਨੂੰ ਪੁਰਾਣੇ ਕਲਚਰ ਦੇ ਵਿੱਚ ਕਿਸ ਤਰ੍ਹਾਂ ਘੋੜਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਜਿਵੇਂ ਤੁਸੀਂ ਦੇਖਦੇ ਆ ਕਿ ਹਲ ਆ, ਇਹ ਹਲਾਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਅੱਗੇ ਤੁਸੀਂ ਦੇਖੋਗੇ ਕਿ ਇਸ ਤਰੀਕੇ ਦੇ ਨਾਲ ਆ ਜਿਹੜੀਆਂ ਉਹ ਵੱਟਾਂ ਪਾਈਆਂ ਜਾਂਦੀਆਂ ਸੀਗੀਆਂ, ਜਿਵੇਂ ਆਪਾਂ ਜਿੰਦਰੀ ਦੇ ਨਾਲ ਇੱਥੇ ਪੰਜਾਬ ਦੇ ਵਿੱਚ ਆਪਾਂ ਖੇਤਾਂ ਦੇ ਵਿੱਚ ਵੱਟਾਂ ਪਾਉਂਦੇ ਹਾਂ। ਇਹ ਇਹਨਾਂ ਦੀ ਤਕਨੀਕ ਸੀਗੀ ਘੋੜਿਆਂ ਦੇ ਨਾਲ ਇਸ ਤਰੀਕੇ ਦੇ ਨਾਲ ਆ ਜਿਹੜੀਆਂ ਉਹ ਵੱਟਾਂ ਪਾਉਣ ਵਾਲੀ ਮਸ਼ੀਨ ਆ ਜਿਹੜੀ ਉਹ ਬਣਾਈ ਗਈ ਸੀ। ਪੁਰਾਣਾ ਕਲਚਰ ਇਹਨਾਂ ਦੀ ਖੂਬਸੂਰਤੀ ਹੈ ਅਤੇ ਪੁਰਾਣੇ ਕਲਚਰ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ। ਇੱਥੇ ਤੁਸੀਂ ਹਰੇਕ ਪੁਰਾਣੀ ਤੋਂ ਪੁਰਾਣੀ ਚੀਜ਼ ਆ ਜਿਹੜੀ ਉਹ ਤੁਸੀਂ ਦੇਖੋਗੇ ਕਿਸ ਤਰੀਕੇ ਦੇ ਨਾਲ ਇਹ ਪੁਰਾਣੀਆਂ ਚੀਜ਼ਾਂ ਨੂੰ ਬਣਾਉਂਦੇ ਸੀ, ਕਿਵੇਂ ਇਹ ਆਪਣੇ ਹੱਥਾਂ ਦੇ ਨਾਲ ਸੰਦ ਪੁਰਾਣੇ ਬਣਾਉਂਦੇ ਸੀ, ਪੁਰਾਣੀਆਂ ਚੀਜ਼ਾਂ ਬਣਾਉਂਦੇ ਸੀ। ਤਾਂ ਇਹ ਪੁਰਾਣਾ ਕਲਚਰ ਆ ਜਿਹੜਾ ਉਹ ਇਸ ਮੇਲੇ ਦੀ ਸਭ ਤੋਂ ਜ਼ਿਆਦਾ ਖੂਬਸੂਰਤੀ ਆ। ਜਿਵੇਂ ਆਪਣੇ ਉੱਥੇ ਘੋੜਿਆਂ ਦੇ ਮੇਲੇ ਲੱਗਦੇ ਆ, ਉਸ ਤਰੀਕੇ ਨਾਲ ਇੱਥੇ ਇਹਨਾਂ ਨੇ ਜਿਹੜਾ ਇਹ ਪੁਰਾਣੇ ਘੋੜਿਆਂ ਨੂੰ ਸਾਂਭ ਕੇ ਰੱਖਿਆ ਹੋਇਆ ਅਤੇ ਅਲੱਗ ਅਲੱਗ ਕਿਸਮ ਦੇ ਜਿਹੜੇ ਘੋੜੇ ਆ ਉਹ ਇਹਨਾਂ ਨੇ ਇਸ ਮੇਲੇ 'ਚ ਦਿਖਾਏ ਆ। ਵੱਖ ਵੱਖ ਤਰ੍ਹਾਂ ਦੇ ਜਿਵੇਂ ਇਹਨਾਂ ਨੇ ਆਪਣੇ ਸਪੋਟ ਬਣਾਏ ਆ ਅਤੇ ਵੱਖ ਵੱਖ ਤਰ੍ਹਾਂ ਦੇ ਘੋੜੇ ਆ ਜਿਹੜੇ ਤੁਹਾਨੂੰ ਪੁਰਾਣੇ, ਜਿਨ੍ਹਾਂ ਦੇ ਨਾਲ ਇਹ ਆਪਣਾ ਪੁਰਾਣਾ ਕੰਮ ਕਰਦੇ ਆ ਜਾਂ ਕੰਮ ਕਰਦੇ ਸੀ, ਉਹ ਇਹ ਘੋੜੇ ਆ ਜਿਹੜੇ ਇੱਥੇ ਲੈ ਕੇ ਆਏ ਆ। ਜਿਵੇਂ ਆਪਣੇ ਪੰਜਾਬ ਦੇ ਵਿੱਚ ਆਪਾਂ ਦੇਖਦੇ ਹੁੰਦੇ ਹਾਂ ਕਿ ਆਪਣੀ ਜਿਹੜੀ ਪੁਰਾਣੀ ਖੇਤੀਬਾੜੀ ਆ ਉਹ ਬਲਦਾਂ ਦੇ ਨਾਲ ਕੀਤੀ ਜਾਂਦੀ ਆ। ਇਸ ਤਰੀਕੇ ਨਾਲ ਜਿਹੜੀ ਇੱਥੇ ਖੇਤੀਬਾੜੀ ਕੀਤੀ ਜਾਂਦੀ ਸੀ ਜਾਂ ਆਉਣ ਜਾਣ ਦੇ ਜਿਹੜੇ ਸਾਧਨ ਸੀ ਉਹ ਘੋੜੇ ਸੀ ਇਹਨਾਂ ਦੇ ਪੁਰਾਣੇ। ਇਹਨਾਂ ਦੇ ਘੋੜਿਆਂ ਦੀ ਜਿਹੜੀ ਹਾਈਟ ਆ ਉਹ ਬਹੁਤ ਜ਼ਿਆਦਾ ਆ, ਤੁਸੀਂ ਸੋਚ ਵੀ ਨਹੀਂ ਸਕਦੇ ਇਹਨਾਂ ਦੇ ਉੱਤੇ ਚੜ੍ਹ ਕੇ ਕਿ ਕਿੰਨੀ ਜ਼ਿਆਦਾ ਹਾਈਟ ਹੋਊਗੀ ਅਤੇ ਕਿੰਨੇ ਜ਼ਿਆਦਾ ਇਹ ਤਕੜੇ ਘੋੜੇ ਹੋਣਗੇ ਜਿਹੜੇ ਪੁਰਾਣੇ ਆ, ਜਿਨ੍ਹਾਂ ਦੇ ਨਾਲ ਇਹ ਆਪਣੀ ਖੇਤੀਬਾੜੀ ਅਤੇ ਆਉਣ ਜਾਣ ਦੇ ਸਾਧਨਾਂ ਲਈ ਜਿਨ੍ਹਾਂ ਨੂੰ ਵਰਤਿਆ ਜਾਂਦਾ ਸੀ। ਅਤੇ ਇਸ ਤਰੀਕੇ ਨਾਲ ਇਹ ਪੁਰਾਣੇ ਕਲਚਰ ਨੂੰ ਹਮੇਸ਼ਾ ਯਾਦ ਰੱਖਦੇ ਆ ਅਤੇ ਆਪਣੇ ਪੁਰਾਣੇ ਕਲਚਰ ਨੂੰ ਹੀ ਇਹ ਰੀਪ੍ਰਜੈਂਟਿਵ ਕਰਦੇ ਆ। ਇਸ ਤੋਂ ਬਾਅਦ ਤੁਸੀਂ ਮਿਲਟਰੀ ਫੋਰਸ ਦੀ ਝਲਕ ਦੇਖੋਗੇ। ਇੱਥੇ ਮਿਲਟਰੀ ਨੇ ਆਪਣੇ ਅਲੱਗ ਅਲੱਗ ਤਰ੍ਹਾਂ ਦੇ ਹਥਿਆਰ, ਟੈਂਕ, ਤੋਪਾਂ ਉਹਨਾਂ ਨੂੰ ਲਗਾਇਆ ਹੋਇਆ ਅਤੇ ਉਹ ਇਹਨੂੰ ਚਲਾਉਣ ਬਾਰੇ, ਇਸਦੀ ਕਿੰਨਾ ਵੇਟ ਆ, ਕਿਹੜੀ ਗਨ ਆ, ਹਰ ਤਰੀਕੇ ਦੀ ਜਿਹੜੀ ਤੁਹਾਨੂੰ ਜਾਣਕਾਰੀ ਆ ਉਹ ਦਿੰਦੇ ਆ ਅਤੇ ਆਮ ਲੋਕ ਇਹਨਾਂ ਹਥਿਆਰਾਂ ਨੂੰ ਚੱਕ ਕੇ ਵੀ ਦੇਖ ਸਕਦੇ।
ਕੈਲਗਰੀ ਦੇ ਇਸ ਮੇਲੇ ਨੂੰ ਮੈਂ ਬਹੁਤ ਖੂਬਸੂਰਤ ਮੰਨਦਾ, ਕਿਉਂਕਿ ਇੱਥੇ ਆ ਕੇ ਤੁਸੀਂ ਆਪਣੇ ਪੁਰਾਣੇ ਕਲਚਰ ਨੂੰ, ਆਪਣੇ ਪੰਜਾਬ ਦੀ ਯਾਦ ਨੂੰ ਤਾਜ਼ਾ ਕਰ ਸਕਦੇ ਹੋ ਅਤੇ ਆਪਣੀ ਫੈਮਿਲੀ ਦੇ ਨਾਲ ਬਹੁਤ ਵਧੀਆ ਇੰਜੋਏ ਕਰ ਸਕਦੇ ਆ। ਨਾਲ ਦੀ ਨਾਲ ਤੁਸੀਂ ਇੱਥੇ ਬਹੁਤ ਕੁਝ ਕੈਲਗਰੀ ਦੇ ਵਿੱਚ ਉੱਥੋਂ ਦੇ ਕਲਚਰ ਬਾਰੇ ਸਿੱਖਦੇ ਵੀ ਆ।
ਹਾਂ, ਕਿਉਂਕਿ ਉਹ ਸੌਖੇ ਰਹਿੰਦੇ ਆ, ਨਾਲੇ ਸੋਹਣੇ ਲੱਗਦੇ ਆ।
ਇਹ ਸੀਗਾ ਜੀ ਕੈਲਗਰੀ ਦੇ ਮੇਲੇ ਦਾ ਅਤੇ ਤੁਸੀਂ ਇਸ ਆਨੰਦ ਨੂੰ ਖੂਬਸੂਰਤੀ ਨਾਲ ਇੰਜੋਏ ਕੀਤਾ। ਪਰ ਇੱਥੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ ਕਿ ਜੇ ਤੁਸੀਂ ਇਸ ਮੇਲੇ 'ਤੇ ਆਉਣਾ, ਜੇ ਤੁਸੀਂ ਕੈਲਗਰੀ 'ਚ ਜਾਂ ਬਾਹਰੋਂ ਕਿਤੋਂ ਆਉਣਾ, ਤਾਂ ਤੁਸੀਂ ਸੀ ਟ੍ਰੇਨ 'ਤੇ ਆਇਓ, ਕਿਉਂਕਿ ਸੀ ਟ੍ਰੇਨ ਤੁਹਾਨੂੰ ਜਮਾਂ ਬਿਲਕੁਲ ਮੇਲੇ ਦੇ ਕੋਲ ਸਟੇਸ਼ਨ ਦੇ ਉੱਪਰ ਉਤਾਰ ਦਊਗੀ। ਤਾਂ ਉੱਥੋਂ ਤੁਸੀਂ ਇਸ ਮੇਲੇ ਦਾ ਆਨੰਦ ਮਾਣ ਸਕਦੇ ਆ, ਕਿਉਂਕਿ ਆਪਣੇ ਸਾਧਨ 'ਤੇ ਆਉਂਗੇ ਤਾਂ ਤੁਹਾਨੂੰ ਪਾਰਕਿੰਗ ਦੀ ਬਹੁਤ ਵੱਡੀ ਸਮੱਸਿਆ। ਸੋ ਕੋਸ਼ਿਸ਼ ਕਰੋ ਕਿ ਆਪਣੇ ਇਸ ਮੇਲੇ 'ਤੇ ਆਉਣ ਲਈ ਤੁਸੀਂ ਸੀ ਟ੍ਰੇਨ ਦਾ ਆਨੰਦ ਲਓ। ਚੰਗਾ ਜੀ, ਫਿਰ ਸਤਿ ਸ੍ਰੀ ਅਕਾਲ, ਫਿਰ ਮਿਲਾਂਗੇ ਅਗਲੀ ਨਵੀਂ ਵੀਡੀਓ ਵਿੱਚ ਅਤੇ ਅਗਲੇ ਨਵੇਂ ਸਫ਼ਰ ਵਿੱਚ। ਤਦ ਤੱਕ ਲਈ ਰੱਬ ਰਾਖਾ।